ਆ ਵਾ ਵਾ ਵਧੀਆ ਵਾ ਵੀ ਉੱਥੋਂ ਆਣ ਕੇ ਤੇ ਇੱਥੇ ਬਹਿ ਰਹਿੰਦੇ ਈ ਓ, ਨਾ ਘਰ ਦੀ ਕੋਈ ਸੋਨੀ ਤੇ ਨਾ ਗਿੰਨੀ।
ਕਿਉਂ, ਕੀ ਗੱਲ, ਇੱਥੇ ਮਾੜਾ ਵਾ? ਜੇ ਘਰ ਜਾਈਏ ਤੁਸੀਂ ਤਾਂ ਆਪੋ ਹੀ ਲੜੀ ਜਾਂਦੀਆਂ ਨੇ, ਸੁਣੇ ਬੰਦਾ ਕਿਹਦੀ ਕਰੇ ਕਿਹਦੀ ਉਸੇ।
ਲੈ ਦੱਸ, ਤੇ ਇਹਦਾ ਮਤਲਬ ਵੀ ਘਰੋਂ ਬਾਹਰ ਨਿਕਲ ਕੇ ਬਹਿ ਜਾਣਾ ਵਾ?
ਇੱਥੇ ਸਿੱਧੀ ਧੁੱਪ ਪੈਣ ਡਈ ਆ, ਵੇਖ ਕਿਦਾਂ ਨਿੱਘਾ ਵਾ ਇੱਥੇ, ਚਾਰ ਸਵੇ ਕੰਧਾਂ ਵਾ, ਨਾਲੇ ਡੰਗਰਾਂ ਨਾਲ ਗੱਲਾਂ ਕਰ ਲਈਦੀਆਂ ਵਿਚਾਰੇ ਮੱਝਾਂ ਗਾਵਾਂ ਨਾਲ। ਉਹ ਤੁਹਾਡੇ ਨੂੰ ਜਵਾਬ ਨਹੀਂ ਦਿੰਦੀਆਂ ਗਾੜੀਆਂ, ਚੁੱਪ ਕੀਤੀਆਂ ਵਿਚਾਰੀਆਂ। ਤੇ ਜੇ ਤੁਸੀਂ ਘਰ ਜਾਈਏ ਨਾ ਤੇ ਤੁਸੀਂ ਆ ਗਾੜੀਆਂ ਨਾ ਖਾਣ ਹੀ ਪੈਂਦੀਆਂ ਮੈਨੂੰ ਤੇ।
ਚਲੋ ਠੀਕ ਆ, ਤੁਹਾਡੀ ਗੱਲ ਮੈਂ ਮੰਨ ਲੈਨੀ ਆ, ਜਿੱਦਾਂ ਵਾ ਤੁਸੀਂ ਸਹੀ ਹੋ। ਤੇ ਮੈਂ ਆਂਦੀ ਸੀਗੀ ਵੀ ਅੱਜ ਭਾਮ ਤੋਂ ਨਾ ਹੋ ਆਈਏ।
ਕਿਉਂ, ਕੀ ਕਰਨਾ ਵਾ?
ਉਹ ਨਾ ਭੂਆ ਜੀ ਫੋਨ ਕਰਨ ਡਏ ਸੀਗੇ।
ਹਾਂ।
ਉਹ ਠੀਕ ਨਹੀਂ ਆ ਤੇ ਆਖਣ ਡਏ ਸੀ ਮੈਨੂੰ ਮਿਲ ਜਾ ਇੱਕ ਵਾਰੀ ਆਣ ਕੇ।
ਚੱਲ ਹੋਣੇ, ਚੱਲ ਕੋਈ ਗੱਲ ਨਹੀਂ, ਵਿਹਲਾ ਅੱਜ ਮੈਂ।
ਆ ਚਲੋ ਠੀਕ ਆ, ਤੁਸੀਂ ਵੀ ਜੇ ਪੱਠੇ ਪੁੱਠੇ ਪਾਉਣੇ ਆ ਤੇ ਪਾ ਲਓ, ਜੇ ਨਹੀਂ ਤੇ ਫਿਰ ਚਲੋ ਚੱਲੀਏਗਾ।
ਪੱਠੇ ਮੈਂ ਪਾ ਤੇ ਕੋਈ ਪਾਣੀ ਡਾਉਣਾ, ਆ ਕੇ ਡਾਲੂੰਗਾ।
ਚਲੋ ਮੈਂ ਮੁੰਡੇ ਦੀ ਰੋਟੀ ਬਣਾਉਣੀ ਆ, ਉਹ ਬਣਾ ਕੇ ਨਾ ਤੇ ਫਿਰ ਮੈਂ ਤਿਆਰ ਹੋ ਜਾਨੀ ਆ।
ਚੱਲ ਮੈਂ ਆ ਗਿਆ ਈ।
ਰੋਟੀ ਤੇ ਪੱਕ ਗਈ ਆ ਤੇ ਕੰਮ ਸਾਰਾ ਨਿਬੜ ਹੀ ਗਿਆ ਵਾ। ਏਦਾਂ ਕਰਦੀ ਆ, ਮੈਂ ਤਿਆਰ ਹੋ ਜਾਨੀ ਆ, ਆਪੇ ਕਰਨ ਆਊਗਾ ਤੇ ਆਣ ਕੇ ਰੋਟੀ ਖਾ ਲੂਗਾ।
ਉਹ ਪਰਮਜੀਤ, ਆ ਜਾ ਫੇਰ, ਜਾਣਾ ਗਾਂ ਤੇ। ਇਹੋ ਗੱਲ ਮਾੜੀ ਜਨਾਨੀਆਂ ਦੀ, ਜੇ ਤੁਰਨਾ ਨਾ ਫੇਰ ਅੰਦਰੇ ਬੜੇ ਤਿਆਰ ਹੋਈ ਜਾਣਾ ਹੋਈ ਜਾਣਾ।
ਹਾਏ ਹਾਏ, ਤੁਸੀਂ ਕੀ ਕਾਲੇ ਪੈ ਗਏ ਓ? ਮੈਂ ਤੇ ਅੰਦਰ ਟਾਈਮ ਲੱਗ ਗਿਆ ਤਿਆਰ ਹੁੰਦਿਆਂ।
ਕਦੋਂ ਦੀ ਗਈ ਤਿਆਰ ਹੋਣ ਤੂੰ?
ਹੁਣੇ ਤੇ ਗਈ ਆ, ਪਹਿਲਾਂ ਮੁੰਡੇ ਦੀ ਰੋਟੀ ਰਾਟੀ ਪਕਾਈ ਫੇਰ ਹੀ ਤੁਰਨਾ ਸੀ ਘਰੋਂ।
ਮੁੜ ਕੇ ਮੁੜਨਾ ਵੀ ਉੱਥੋਂ ਕਿ ਨਹੀਂ?
ਕੋਈ ਨਹੀਂ, ਆ ਜਾਂਗੇ ਟਾਈਮ ਸਿਰ।
ਚੱਲ ਚੱਲ ਆ।
ਨਹੀਂ, ਮੇਰੀ ਗੱਲ ਸੁਣੋ, ਆ ਸੂਟ ਬੂਟ ਕੱਸ ਕੇ ਕਿੱਧਰ ਨੂੰ ਤਿਆਰ ਹੋ ਗਏ ਤੁਸੀਂ ਦੋਵੇਂ ਜਣੇ?
ਆ ਲੱਗ ਗਈ, ਭਾਮ ਵਾਲੀ ਭੂਆ ਕੋ ਚੱਲੇ ਹਾਂ।
ਤੁਹਾਡੇ ਭਾ ਦਾ ਲੱਗ ਹੀ ਆ, ਹੁਣ ਦੇ ਗਏ ਤੇ ਤੁਸੀਂ ਨਾ ਰਾਤ ਦੇ ਅੱਠ ਵਜੇ ਕੇ ਆਣਾ ਵਾ। ਉਹ ਨਾਲੇ ਮੇਰੀ ਗੱਲ ਸੁਣੋ, ਉਹ ਦਸ ਪੁੱਛ ਤੇ ਜਾਇਆ ਕਰੋ ਕਿਸੇ ਨੂੰ।
ਨਾ ਦ-
ਤੁਸੀਂ ਤੇ ਏਦਾਂ ਹੀ ਤਿਆਰ ਹੋ ਕੇ ਤੇ ਤੁਰ ਪੈਂਦੇ ਹੋ ਜਿੱਦਾਂ ਕਿਤੇ ਪਤਾ ਨਹੀਂ ਕਿਹੜੀ ਗਾੜੀ ਵਿਆਹ ਧਰਿਆ ਹੁੰਦਾ ਵਾ।
ਦੱਸਣਾ ਪੁੱਛਣਾ ਕੀ ਆ, ਮੇਰੀ ਗੱਲ ਸੁਣ ਵੀ ਉਹਨਾਂ ਦਾ ਫੋਨ ਆਇਆ ਸੀ ਮੈਨੂੰ ਵੀ ਮੈਨੂੰ ਆਣ ਕੇ ਤੇ ਮਿਲ ਜਾ। ਤੈਨੂੰ ਪਤਾ ਵੀ ਹੈਗਾ ਵੀ ਉਹ ਢਿੱਲੇ ਮੱਠੇ ਰਹਿੰਦੇ ਆ, ਤੇ ਜੇ ਅਗਲੇ ਭੈਣ ਭਰਾ ਨੇ ਯਾਦ ਕੀਤਾ ਵਾ ਤੇ ਜਾਣਾ ਤੇ ਪੈਂਦਾ ਹੀ ਆ। ਤੇ ਨਾਲੇ ਦੂਜੀ ਗੱਲ ਇਹ ਵੀ ਮੈਂ ਕਰਨ ਦੀ ਰੋਟੀ ਪਕਾ ਕੇ ਨਾ ਤੇ ਰਸੋਈ 'ਚ ਰੱਖ ਦਿੱਤੀ ਆ। ਕਰਨ ਗਿਆ ਜਰਾ ਕੁ ਮੁੰਡੇ ਦੇ ਨਾਲ ਹਰਚੋਵਾਲ ਨੂੰ, ਆਊਗਾ ਨਾ ਤੇ ਉਹਨੂੰ ਰੋਟੀ ਫੜਾ ਦੀ।
ਆ ਮੇਰੇ ਕੋ ਤੁਹਾਡੇ ਨਾ ਰੋਜ਼ ਦੇ ਟਸ਼ਨ ਨਹੀਂ ਹੁੰਦੇ ਹੈਗੇ, ਠੀਕ ਆ ਨਾ? ਜਿੱਥੇ ਜਾਣਾ ਹੁੰਦਾ ਨਾ ਆਪਣੇ ਨਿਆਣੇ ਨਾਲ ਲੈ ਕੇ ਜਾਇਆ ਕਰੋ। ਰੋਟੀਆਂ ਪਕਾਉਣ ਫੜਾਉਣ ਨੂੰ ਮੈਂ ਤੇ ਤੂੰ ਆਰਾਮ ਨਾਲ ਸੈਰ ਸਪਾਟਾ ਕਰਦੀ ਰਿਹਾ ਕਰ ਵੀ।
ਲੈ ਦੱਸ ਪੂਜਾ, ਜੇ ਤੁਸੀਂ ਵੰਡ ਜਾਂਦੇ ਤੁਹਾਡੀ ਕੁੜੀ ਰੋਟੀ ਨਹੀਂ ਹੁੰਦੀ ਐ? ਰੋਟੀ ਪਾਣੀ ਪਕਾਉਂਦੀ ਨੀ ਦੱਸ?
ਪਤਾ ਮੈਨੂੰ ਕਿੰਨਾ ਕੁ ਰੋਟੀ ਪਾਣੀ ਦਿੰਦੀ ਆ।
ਮੈਂ ਨਾ ਸਾਰੀ ਘਰ ਦੀ ਜ਼ਿੰਮੇਵਾਰੀ ਨਿਭਾ ਕੇ ਨਾ ਤੇ ਪੂਜਾ ਫੇਰ ਹੀ ਚੱਲੀ ਆ। ਐਸੇ ਕਰਕੇ ਮੈਂ ਰੋਟੀ ਵੀ ਪਕਾ ਕੇ ਰੱਖਤੀ ਆ ਤੇ ਤੈਨੂੰ ਦੋ ਰੋਟੀਆਂ ਮੁੰਡੇ ਨੂੰ ਥਾਲੀ 'ਚ ਫੜਾਉਂਦੀ ਨੂੰ ਉਹ ਭਾਰ ਆਉਂਦਾ ਵਾ।
ਪਤਾ ਮੈਨੂੰ ਜਿਹੜੀ ਤੁਸੀਂ ਜ਼ਿੰਮੇਵਾਰੀ ਨਿਭਾ ਕੇ ਚੱਲੇ ਹੋ। ਉਧਰ ਮਗਰ ਝਾਤੀ ਮਾਰ, ਬੈੱਡ ਵੇਖ ਕਿਦਾਂ ਭਰਿਆ ਕੱਪੜੇ ਜੋੜਨ ਵਾਲਾ, ਤਿੰਨ ਦਿਨ ਹੋ ਗਏ ਕੱਪੜੇ ਨਹੀਂ ਜੋੜੇ ਤੁਸੀਂ।
ਤੇ ਵਿਹਲੀ ਆ, ਕਰ ਲਈ ਹੈ ਘਰ ਕੰਮ, ਤੈਨੂੰ ਕਿਉਂ ਡਿਆ ਕੱਲੀ ਨੂੰ?
ਤੁਹਾਨੂੰ ਤੇ ਵਿਹਲੇ ਹੀ ਦਿਖਣਾ ਮੈਂ, ਤੁਸੀਂ ਉਹਦੀ ਸਾਈਡ ਲੈਣੋਂ ਨਾ ਹਟਿਓ, ਠੀਕ ਆ ਨਾ? ਮੈਂ
ਪਹਿਲਾਂ
ਲੈ ਹੱਦ ਹੋਈ ਆ।
ਵੀ ਕੋਠੇ ਤੇ ਕੱਪੜੇ ਸੁੱਕਣੇ ਪਾ ਕੇ ਆਈ ਆ, ਮੈਂ ਵਿਹਲੀ ਨਹੀਂ ਆ।
ਕਿਹੜੇ ਕੱਪੜੇ ਸੁੱਕਣੇ ਪਾ ਕੇ ਆਈ? ਕੁਰਸੀ ਡਾਹ ਕੇ ਤੇ ਤੂੰ ਧੁੱਪ ਸੇਕਣ ਡਈ ਹਾਂ।
ਉੱਤੇ ਤੂੰ ਫੋਨ ਵੇਖਣ ਡਈ ਸਵੇਰ ਦਾ ਤੂੰ।
ਸਵੇਰ ਦਾ ਤੂੰ ਵੇਖਿਆ ਰਸੋਈ ਚੌਂਕੇ ਵਾਲੇ ਵੀ ਮੈਂ ਕੋਈ ਰੋਟੀ ਪਾਣੀ ਵੀ ਪਕਾਉਣਾ ਕਿ ਨਹੀਂ ਪਕਾਉਣਾ? ਹੱਦ ਹੋ ਗਈ ਤੂੰ।
ਤੁਹਾਨੂੰ ਬਸ ਇਹੋ ਹੀ ਚੁੱਭਦਾ ਹੀ ਆ ਵੀ ਮੈਂ ਬੈਠੀ ਆ, ਮੈਂ ਬੈਠੀ ਨਹੀਂ, ਜਾ ਕੇ ਝਾਤੀ ਮਾਰ ਕੇ ਆ ਉੱਤੇ, ਠੀਕ
ਹਾਂ,
ਚੱਲ ਚੱਲ ਠੀਕ ਆ, ਜਿਹੜਾ ਤੂੰ ਕੰਮ ਕਰਕੇ ਆਈ ਠੀਕ ਆ।
ਆ?
ਬਾਕੀ ਇਹ ਆ ਵੀ ਨਹੀਂ ਮੁੰਡੇ ਨੂੰ ਰੋਟੀ ਬਣਾਉਣੀ ਤਾਂ ਮੁੰਡਾ ਮੇਰਾ ਆਪੇ ਲੈ ਕੇ ਖਾ, ਮੈਂ ਉਹਨੂੰ ਫੋਨ ਕਰ ਦੂੰਗੀ, ਆਪੇ ਫੜ ਕੇ ਤੇ ਰੋਟੀ ਖਾ ਲਊਗਾ।
ਆਪੇ ਖਾ ਲੂਗਾ, ਕੋਈ ਗੱਲ ਨਹੀਂ। ਨਾਲ ਜਿੱਥੇ ਜਾਣਾ ਉੱਥੇ ਜਾਣਾ ਹੀ ਪੈਣਾ ਭੈਣ ਭਰਾ ਦੇ ਹੁਣ।
ਮੈਨੂੰ ਕੀ ਲੋੜ ਆ ਫਿਰ ਡੱਕਣ ਦੀ? ਨਾਲੇ ਮੇਰੇ ਆਖੇ ਕਿਹੜਾ ਤੁਸੀਂ ਡਕੋ ਜਾਣਾ ਆ? ਜੇ ਜਾਣ ਤੇ ਆ ਹੀ ਗਏ ਹੋ ਤੇ ਜਾਓ ਫਿਰ। ਵਿਹਲੇ ਹੈਗੇ ਆ, ਜਰਾ ਕੋ ਕਹਿੰਦੀ ਆ ਨਾ ਵੀ ਜਾਣਾ ਫਲਾਣੇ ਥਾਂ ਜਾਣਾ, ਢਿੰਗੜੇ ਥਾਂ ਜਾਣਾ, ਉਸੇ ਵੇਲੇ ਪਾ ਕੇ ਸੂਟ ਬੂਟ ਕੱਸ ਕੇ ਤੇ ਤੁਰ ਪੈਂਦਾ ਆ ਨਾਲ ਹੀ। ਵਿਹਲਾ ਹੀ ਹੈਗਾ ਆ ਵੀ। ਬੰਦਾ ਇਹ ਸੋਚੇ ਵੀ ਜੇ ਮੈਂ ਕਣਕ ਬੀਜ ਲਈ, ਸਿਆਲ ਦੇ ਚਾਰ ਦਿਨ ਵਿਹਲਾ ਆ ਤਾਂ ਬੰਦਾ ਕੋਈ ਹੋਰ ਕੰਮ ਧੰਦਾ ਵੇਖ ਲੈਂਦਾ ਆ, ਪਰ ਨਾ, ਇਹਨੂੰ ਕਿੱਥੇ ਇੰਨੀ ਅਕਲ ਹੈਗੀ ਆ। ਚੱਲ ਛੱਡ ਪਰਾਂ ਮਣਾ, ਮੈਨੂੰ ਕੀ ਲੱਗੇ, ਮੈਨੂੰ ਕੀ ਮਿਲਣਾ ਇਹਨਾਂ ਨਾਲ ਬਹਿਸ ਵਸਾਈ ਕਰਕੇ। ਚੱਲ ਜਾਣ ਦੇ, ਚੱਲ ਤੇ ਗਏ ਆ। ਮੈਂ ਹੁਣ ਨਾ ਜਾ ਕੇ ਆਪਣਾ ਵੇਖਾਂ, ਜਿਹੜੇ ਪਿਓ ਤਨਖਾਹ ਚੋਂ ਪੈਸਾ ਧੇਲਾ ਜੋੜਿਆ, ਵੇਖਾਂ ਤੇ ਸਹੀ ਹੋਏ ਕਿੰਨੇ ਆ। ਨਾਲੇ ਨਾ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਗਿਣ ਕੇ ਪੈਸੇ ਤੇ ਜਮ੍ਹਾਂ ਕਰਾਉਣੀ ਆ ਬੈਂਕ 'ਚ। ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਵੇਖ ਲਵਾਂ ਪਹਿਲਾਂ। ਹਮ। ਇੱਕ ਤੇ ਨਾ ਸਾਹਮਣੇ ਤੇ ਪੈਸੇ ਵੀ ਨਹੀਂ ਗਿਣੇ ਜਾਂਦੇ ਅੰਤਰੇ, ਧਿਆਨ ਤੇ ਇਦਾਂ ਰੱਖਦੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਵਾ। ਉਹ ਨਾ ਹੋਏ ਜੇ ਕਿਤੇ ਆ ਹੀ ਗਏ ਨਾ ਤੇ ਸਾਰਾ ਮੇਰਾ ਪਲਾਨ ਜਿਹੜਾ ਨਾ ਚੌਪਟ ਹੋ ਜਾਣਾ ਇੱਥੇ ਹੀ। ਇਹ ਪੈਸੇ ਮੈਨੂੰ ਥੋੜੇ ਥੋੜੇ ਜਿਹੇ ਲੱਗਣ ਡੇ ਆ, ਰੱਖੇ ਤੇ ਮੈਂ ਕਿੰਨੇ ਹੀ, ਪਰ ਉਦਾਂ ਹੀ ਲੱਗਦਾ ਹੋਣਾ ਆ। ਮੇਰੇ ਪਰਸ ਨੂੰ ਕਿਹੜਾ ਕੋਈ ਹੱਥ ਲਾਉਂਦਾ ਆ, ਨਾ ਕੋਈ ਸਾਡੇ ਅੰਦਰ ਹੀ ਆਉਂਦਾ ਆ।
ਹੈਂ, ਘਰ ਕੋਈ ਵੀ ਨਹੀਂ ਲੱਭਣਾ, ਕਿੱਥੇ ਚਲ ਗਏ ਸਾਰੇ? ਇੱਧਰ ਵੀ ਨਹੀਂ ਕੋਈ ਹੈਗਾ, ਇੱਥੇ ਵੀ ਨਹੀਂ ਕੋਈ ਬੈਠਾ, ਕਿੱਥੇ ਚਲ ਗਏ ਸਾਰੇ? ਹੈਂ, ਚਾਚੀ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਇਹ ਇੰਨੇ ਪੈਸੇ ਕਿੱਦਾਂ ਗਿਣਨ ਡੇ ਆ? ਘਰੇ ਵੀ ਨਹੀਂ ਕੋਈ ਹੈਗਾ।
ਚਾਚੀ ਜੀ, ਇੰਨੇ ਪੈਸੇ ਕਿੱਥੋਂ ਆਏ?
ਵੇ ਤੂੰ ਕੌਣ ਹੋਣਾ ਮੈਨੂੰ ਪੁੱਛਣ ਵਾਲਾ? ਜਿੱਥੋਂ ਮਰਜ਼ੀ ਆਏ ਹੋਣ। ਨਾਲੇ ਮੈਨੂੰ ਇੱਕ ਗੱਲ ਦੱਸ, ਤੈਨੂੰ ਕਿਸੇ ਨੇ ਅਕਲ ਮੌਤ ਨਹੀਂ ਸਿਖਾਈ ਹੈਗੀ ਵੀ ਕਿਸੇ ਦਾ ਬੂਹਾ ਖੜਕਾ ਕੇ ਅੰਦਰ ਆਈਦਾ ਵਾ? ਤੂੰ ਸਿੱਧਾ ਹੀ ਅੰਦਰ ਭੱਜਾ ਆਉਣ ਡਿਆ ਵਾ। ਹੱਦ ਹੋ ਗਈ ਤੇਰੇ ਵਾਲੀ। ਉਦਾਂ ਤੇ ਤੇਰੀ ਮਾਂ ਬੜੀਆਂ ਗੱਲਾਂ ਕਰਦੀ ਆ, ਤੈਨੂੰ ਉਹਨੇ ਇੰਨਾ ਵੀ ਨਹੀਂ ਸਿਖਾਇਆ ਹੈਗਾ।
ਉਹ ਚਾਚੀ ਜੀ, ਮੈਂ ਤੇ ਵੀ ਆਇਆ ਸੀ ਹੁਣੇ ਯਾਰ ਦੋਸਤ ਦੇ ਨਾਲ ਤੇ ਮੈਂ ਵੇਖਿਆ ਘਰੇ ਕੋਈ ਹੈ ਨਹੀਂ ਆ, ਤੁਸੀਂ ਬੈਠੇ ਸਾਹਮਣੇ ਤੇ ਮੈਂ ਆ ਗਿਆ। ਨਾਲੇ ਫਿਰ ਕੀ ਆ, ਮੈਂ ਪੁੱਛਿਆ ਹੀ ਆ, ਮੈਂ ਕਿਹੜਾ ਵਿੱਚੋਂ ਮੰਗ ਲਏ ਪੈਸੇ ਤੁਹਾਡੇ ਕੋਲ।
ਤੇਰਾ ਪੁੱਛਣ ਦਾ ਫਰਜ਼ ਨਹੀਂ ਬਣਦਾ ਮੈਨੂੰ, ਠੀਕ ਆ ਨਾ? ਬੱਚਾ ਆ ਨਾ ਤੇ ਬੱਚਾ ਬਣ ਕੇ ਰਹਿ। ਤੂੰ ਐਡਾ ਵੱਡਾ ਨਹੀਂ ਹੋ ਗਿਆ ਗਾ, ਨਾਲੇ ਮੈਨੂੰ ਸਵਾਲ ਜਵਾਬ ਪੁੱਛਣ ਡਿਆ ਵਾ।
ਮੈਂ ਤੇ ਸਵਾਲ ਮੈਂ ਤੇ ਕੋਈ ਸਵਾਲ ਕੀਤਾ ਨਹੀਂ, ਮੈਂ ਤੇ ਬਸ ਇੰਨਾ ਆਖਿਆ ਵੀ ਇਹ ਪੈਸੇ ਕਿੱਥੋਂ ਆਏ।
ਹੱਦ ਹੋ ਗਈ ਤੇਰੇ ਵਾਲੀ। ਕਿੱਥੋਂ ਆਏ? ਤੈਨੂੰ ਕੀ ਲੱਗੇ ਜਿੱਥੋਂ ਮਰਜ਼ੀ ਆਏ ਹੋਣਾ। ਜਾ ਜਾ ਕੇ ਆਪਣਾ ਕੰਮ ਕਰ। ਹਾਏ ਹਾਏ, ਨੀ ਕਿੱਡਾ ਅੰਤਰ ਆਈ ਓ, ਮਾਂ ਵਰਗਾ ਸਿੱਕੜ ਜਿਹਾ ਤੇਜ਼ ਹੀ ਬੜਾ ਆ। ਕਿੱਡੀਆਂ ਨਜ਼ਰਾਂ ਤੇਜ਼ ਆ ਇਹਨਾਂ ਦੀਆਂ। ਅਜੇ ਪੈਸੇ ਕਿੱਥੋਂ ਆਏ? ਇਹ ਭਾਵੇਂ ਹੁਣ ਬਾਂਦਰ ਜਾਣਾ ਆਪਣੀ ਮਾਂ ਨੂੰ ਦੱਸ ਛੜੇ ਵੀ ਚਾਚੀ ਕੋ ਇੰਨੇ ਪੈਸੇ ਪਏ ਸੀ। ਹਾਏ ਹੁਣ ਮੈਂ ਕੀ ਕਰਾਂ? ਅੱਗੇ ਨਾ ਮੋਟਰਸਾਈਕਲ ਦੀ ਗੱਲ ਹੋਈ ਸੀ, ਇਹਨੇ ਬਾਂਦਰ ਜੇ ਨੇ ਨਾ ਸਾਰੇ ਘਰ ਚ ਢੰਡੋਰਾ ਪਿੱਟਿਆ ਸੀ ਵੀ ਪੂਜਾ ਚਾਚੀ ਨੇ ਤਾਰ ਤੋੜੀ ਆ। ਪਰ ਹੁਣ ਮੈਂ ਕਰਾਂ ਕੀ? ਪੂਜਾ, ਕੋਈ ਨਾ ਕੋਈ ਸਕੀਮ ਲੜਾਉਣੀ ਪੈਣੀ ਆ ਇੱਥੇ। ਏਦਾਂ ਕਰਦੀ ਆ, ਬਹਾਨਾ ਹੀ ਮਾਰ ਦਿੰਨੀ ਆ ਤੇ ਪੈਸੇ ਲੁਕਾ ਛੱਡਨੀ ਆ ਇੱਥੇ। ਪੂਜਾ, ਦਿਮਾਗ ਤੇ ਤੇਰਾ ਵੀ ਬੜਾ ਤੇਜ਼ ਆ, ਤੇਰੀਆਂ ਸਕੀਮਾਂ ਅੱਗੇ ਕੋਈ ਆ ਸਕਦਾ ਆ? ਚੱਲ ਹਾਂ, ਏਦਾਂ ਹੀ ਸਹੀ ਹੁਣ।
ਮੰਮਾ, ਜੇ ਕਿਤੇ ਤੁਸੀਂ ਜਾਣਾ ਹੁੰਦਾ ਵਾ, ਘੱਟੋ ਘੱਟ ਮੈਨੂੰ ਦੱਸ ਤੇ ਜਾਇਆ ਕਰੋ।
ਨਾ ਕੀ ਗੱਲ ਹੋ ਗਈ ਆ? ਬੜਾ ਢਿੱਲਾ ਜਿਹਾ ਮੂੰਹ ਕਰਕੇ ਬੈਠਾ ਵਾ।
ਗ-
ਜਾਣਾ ਉਹਨਾਂ ਤੇ ਹੁਣ ਪੈਂਦਾ ਹੀ ਆ ਕਿਤੇ ਨਾ ਕਿਤੇ।
ਉਹ ਮੰਮੀ, ਤੁਸੀਂ ਤੇ ਚੱਲ ਜਾਂਦੇ ਜੇ, ਮਗਰੋਂ ਤੇ ਕੋਈ ਰੋਟੀ ਵੀ ਨਹੀਂ ਫੜਾਉਂਦਾ।
ਰੋਟੀ ਕਿੰਨੇ ਫੜਾਉਣੀ ਸੀਗੀ? ਮੈਂ ਪੂਜਾ ਨੂੰ ਕਹਿ ਕੇ ਤੇ ਗਈ ਹਾਂ।
ਉਹ ਮੰਮੀ, ਰੋਟੀ ਦੀ ਗੱਲ ਤੇ ਦੂਰ ਆ, ਉਹ ਤੇ ਗਾੜੀਆਂ ਸੜੇ ਖਾਣ ਨੂੰ ਪੈਂਦੇ ਆ।
ਖਾਣ ਨੂੰ ਪੈਂਦਾ, ਉਹਦਾ ਤੇ ਸੁਭਾਅ ਹੀ ਏਦਾਂ ਦਾ ਵਾ। ਤੇ ਨਾਲੇ ਤੇਰੇ ਕਿਹੜੇ ਹੱਥਾਂ ਨੂੰ ਮਹਿੰਦੀ ਲੱਗੀ ਸੀਗੀ? ਤੂੰ ਰਸੋਈ 'ਚੋਂ ਰੋਟੀ ਫੜ ਕੇ ਖਾ ਲੈਂਦਾ, ਰੋਟੀ ਫੜਦਿਆਂ ਕਿਹੜਾ ਭਾਰ ਆਉਂਦਾ ਵਾ?
ਉਹ ਮੰਮੀ, ਰੋਟੀ ਪੁੱਛਣ ਨਾ ਪੁੱਛਣ ਤੱਕ ਤੇ ਗੱਲ ਹਜੇ ਪਹੁੰਚੀ ਨਹੀਂ ਸੀ।
ਹਾਂ।
ਮੈਂ ਨਾ ਬਾਹਰੋਂ ਆਇਆ ਤੇ ਮੈਂ ਸਾਰੇ ਘਰ 'ਚ ਵੇਖਿਆ ਵੀ ਘਰ ਦੇ ਕਿੱਥੇ ਆ, ਤੇ ਘਰੇ ਨਾ ਕੋਈ ਨਹੀਂ ਹੈਗਾ।
ਹਾਂ। ਹਾਂ।
ਤੇ ਮੈਂ ਇੱਧਰ ਹੀ ਵੇਖਿਆ ਪ੍ਰੈਸਿੰਗ ਟੇਬਲ ਵਾਲੇ ਅੰਦਰ ਵੀ, ਤੇ ਇੱਧਰ ਰਸੋਈ 'ਚ ਵੇਖਿਆ, ਸਾਰੇ ਵੇਖਿਆ, ਕਿਤੇ ਨਹੀਂ ਕੋਈ ਹੈਗਾ।
ਹਾਂ। ਤੇ ਕਿੱਥੇ ਗਈ ਸੀ ਪੂਜਾ? ਘਰ ਹੈ ਨਹੀਂ ਸੀਗੀ ਜਿਹੜਾ ਇੰਨਾ ਉੱਬਲਿਆ ਫਿਰਨ ਡਿਆ ਵਾ?
ਉਹ ਘਰੇ ਹੀ ਅੰਦਰ ਬੈਠੇ ਸੀ ਆਪਣੇ।
ਅੱਛਾ ਅੱਛਾ, ਅੰਦਰ ਬੈਠੀ ਸੀ ਤੇ ਤੂੰ ਆਵਾਜ਼ ਮਾਰ ਲੈਣੀ ਸੀ ਉਹਨੂੰ।
ਉਹ ਛੱਡੋ ਪਰਾਂ, ਤੁਹਾਨੂੰ ਪਤਾ ਤਾਂ ਹੈਗਾ ਉਹਨਾਂ ਦੇ ਸੁਭਾਅ ਦਾ, ਉਹਦੇ ਨਿੱਕੀ ਨਿੱਕੀ ਗੱਲ ਤੇ ਨਾ ਬਸ ਗਾੜੀਆਂ ਲੜਾਈ ਨੂੰ ਆਵਾਜ਼ਾਂ ਮਾਰਦੇ ਆ।
ਚੱਲ ਕੋਈ ਗੱਲ ਨੀ, ਮੈਂ ਲਿਆਵਾਂ ਰੋਟੀ ਫਿਰ?
ਉਹ ਮੰਮੀ, ਬਸ ਹੁਣ ਨਹੀਂ ਮੇਰਾ ਜੀ ਕਰਨ ਡਿਆ ਰੋਟੀ ਖਾਣ ਨੂੰ, ਮੇਰਾ ਨਾ ਹੁਣ ਬਸ ਭਰ ਗਿਆ ਢਿੱਡ ਗੱਲਾਂ ਸੁਣ ਸੁਣ ਕੇ ਹੀ ਉਹਨਾਂ ਕੋਲ।
ਆਹ ਗੱਲਾਂ ਸੁਣ ਸੁਣ ਕੇ ਉਹ ਤੇ ਉਦਾਂ ਹੀ ਸਿੱਧੇ ਮੂੰਹ ਗੱਲ ਨਹੀਂ ਕਰਦੀ।
ਚੱਲ ਆਪੇ ਠਹਿਰ ਖਾ ਲੂ, ਕੋਈ ਗੱਲ ਨਹੀਂ।
ਕੀ ਗੱਲ ਬੜੇ ਇਕੱਠੇ ਹੋ ਕੇ ਬੈਠੇ ਜੇ?
ਆ ਗਏ ਮੰਮੀ ਦਵਾਈ ਲੈ ਕੇ? ਇਕੱਠੇ ਹੋ ਗਿਆ, ਧੁੱਪੇ ਬੈਠੇ ਸੀ। ਅਸੀਂ ਮਾੜਾ ਜਿਹਾ ਭਾਮ ਨੂੰ ਗਏ ਸੀ ਭੂਆ ਜੀ ਦਾ ਪਤਾ ਲੈਣ, ਤੇ ਇੰਨੇ ਜੀ ਬਸ ਇਹ ਉੱਬਲ ਗਿਆ ਵਾ ਵੀ ਮੈਨੂੰ ਇਹ ਜੀ ਤੁਸੀਂ ਰੋਟੀ ਪਾਣੀ ਨਹੀਂ ਦੇ ਗਏ।
ਹਾਂ।
ਦੱਸ ਇਹਨੂੰ ਵੀ ਹੈਗਾ ਪਤਾ ਵੀ ਬੰਦਾ ਘਰ ਖਲੋਵੇ ਰੋਟੀ ਪਾਣੀ ਦੇ ਟਾਈਮ ਨਾਲ। ਜਦੋਂ ਰੋਟੀ ਦਾ ਟਾਈਮ ਹੁੰਦਾ ਵਾ ਉਦੋਂ ਯਾਰਾਂ ਬੇਲੀਆਂ ਨਾਲ ਤੁਰ ਪੈਂਦਾ ਵਾ ਤੇ ਮੁੜ ਕੇ ਆਖ ਦਿੰਦਾ ਮੈਨੂੰ ਰੋਟੀ ਨਹੀਂ ਫੜਾਈ ਕਿਸੇ ਨੇ।
ਚਲੋ ਛੱਡੇ ਪਰੇ ਮੰਮੀ, ਤੁਸੀਂ ਬੜੀ ਛੇਤੀ ਆ ਕੇ, ਦਵਾਈ ਮਿਲ ਗਈ ਤੁਹਾਨੂੰ?
ਆਹ ਪੁੱਤ ਦਵਾਈ ਮਿਲ ਗਈ, ਫਿਰ ਮੈਂ ਇੱਥੋਂ ਹੀ ਲੈਣ ਦੀ ਬਟਾਲਿਓਂ ਲੈ ਆਈ ਹੈਗੀ।
ਤੇ ਉਹ ਅੰਮ੍ਰਿਤਸਰ ਨਹੀਂ ਗਏ ਦਵਾਈ ਲੈਣ?
ਨਹੀਂ, ਅੰਮ੍ਰਿਤਸਰ ਫਿਰ ਮੈਂ ਕਿੱਦਾਂ ਜਾਣਾ ਸੀ, ਮੈਨੂੰ ਹਰਪਾਲ ਨੇ ਪੈਸੇ ਦਿੱਤੇ ਸੀ ਥੋੜੇ ਜਿਹੇ।
ਹਾਂ, ਤੇ ਪੂਜਾ ਦਿੱਤੇ?
ਨਹੀਂ, ਪੂਜਾ ਨੇ ਨਹੀਂ ਦਿੱਤੇ।
ਹਾਂ।
ਕਿਉਂ ਦਾਦੀ ਜੀ, ਉਹਨਾਂ ਨੇ ਪੈਸੇ ਤੁਹਾਨੂੰ ਕਿਉਂ ਦਿੱਤੇ?
ਉਹ ਪੁੱਤ ਆਂਦੀ ਮੈਂ ਕੁੜੀ ਦੀ ਫੀਸ ਤਾਰਨੀ ਆ ਤੇ ਪੈਸੇ ਮੇਰੇ ਕੋਲ ਥੋੜੇ ਆ।
ਇਹ ਕਿੱਦਾਂ ਦੀ ਗੱਲ ਹੋਈ? ਮੈਂ ਜਦੋਂ ਅੰਮੀ ਅੱਗੇ ਅੰਦਰ ਨਹੀਂ ਗਿਆ, ਉੱਥੇ ਤੇ ਇਸੇ ਗੱਲੋਂ ਮੇਰੇ ਨਾਲ ਲੜ ਪਏ।
ਹੂੰ।
ਉਹਨਾਂ ਦੇ ਕੋਲ ਤੇ ਘੱਟੋ ਘੱਟ ਇੰਨੇ ਪੈਸੇ ਹੀ ਖਿਲਰੇ, ਉਹ ਵੀ ਘੱਟੋ ਘੱਟ ਮੇਰੇ ਹਿਸਾਬ ਨਾਲ ਪੰਜਾਹ ਹਜ਼ਾਰ ਰੁਪਇਆ ਹੋਣਾ ਵਾ।
ਹਾਂ।
ਪੰਜਾਹ ਹਜ਼ਾਰ ਰੁਪਈਆ?
ਹਾਂਜੀ।
ਇੰਨੇ ਪੈਸੇ ਉਹਦੇ ਕੋਲ ਕਿੱਥੋਂ ਆਏ?
ਇੰਨਾ ਤੇ ਨਹੀਂ ਮੈਨੂੰ ਪਤਾ, ਪਰ ਸਾਰੇ ਟੁੱਟੇ ਭੱਜੇ ਸੀ, ਵਿੱਚ ਪੰਜ ਸੌ ਪੰਜ ਸੌ ਦੇ ਵੀ ਸੀ, ਸੌ ਸੌ ਦੇ ਵੀ, ਦੋ ਸੌ ਦੋ ਸੌ ਦੇ ਵੀ, ਪੰਜਾਹਾਂ ਪੰਜਾਹਾਂ ਦੇ ਪਾਣੀ ਕਿੰਨੇ ਕੁ ਸੀ।
ਅੱਛਾ।
ਉਹਨੇ ਰੱਖੇ ਇਕੱਠੇ ਕਰ ਕਰਕੇ, ਉਹ ਜਾਣ ਕੇ ਪਖੰਡ ਕਰਦੀ ਆ।
ਇਸੇ ਗੱਲੋਂ ਮੈਂ ਜੇ ਅੰਦਰ ਚਲ ਗਿਆ, ਮੈਂ ਪੁੱਛਿਆ ਮਾੜਾ ਜਿਹਾ, ਮੈਂ ਕਿਹਾ ਚਾਚੀ ਜੀ ਇੰਨੇ ਪੈਸੇ ਕਿੱਥੋਂ ਆਏ ਤੁਹਾਡੇ ਕੋਲੋਂ? ਮੈਂ ਤੇ ਉਦਾਂ ਪੁੱਛ ਲਿਆ, ਬੰਦਾ ਪੁੱਛ ਹੀ ਲੈਂਦਾ ਵਾ। ਇੰਨੇ ਜੀ ਉਹ ਪਾਣੀ ਕਿੱਥੇ ਜਿਹੜੇ ਕਿੱਥੋਂ ਉਤਰੇ।
ਇਹ ਕਰਦੀ ਆ ਹੇਰਾ ਫੇਰੀਆਂ।
ਹਾਂ।
ਜੇ ਮੈਂ ਉਦਣ ਮੰਗੇ ਤੇ ਮੈਨੂੰ ਆਂਦੀ ਨਾ ਕੁੜੀ ਦੀ ਫੀਸ ਤਾਰਨੀ, ਘਰ ਦਾ ਸੌਦਾ ਲਿਆਉਣ ਵਾਲਾ, ਇੰਨਾ ਕੁਝ ਕਰਨਾ, ਅਸੀਂ ਖਰਚਾ ਕਿੱਥੋਂ ਕਰੀਏ?
ਮੰਮੀ ਤੁਸੀਂ ਪੁੱਛੋ ਹਾਂ ਪੂਜਾ ਨੂੰ।
ਹੁਣ ਮੈਂ ਪੂਜਾ ਨੂੰ ਨਹੀਂ ਪੁੱਛਣਾ, ਵਿਪਨ ਆਉਂਦਾ ਵਾ ਨਾ ਉਹਦੇ ਨਾਲ ਕਰਦੀ ਆ ਗੱਲ, ਨਾਲੇ ਉਹਦੀ ਝਾੜ ਝੰਬ ਕਰੂਗਾ, ਇਹਨੂੰ ਪਤਾ ਲੱਗੂਗਾ ਵੀ ਘਰ 'ਚ ਚੋਰੀਆਂ ਕਿੱਦਾਂ ਕਮਾਈਦੀਆਂ ਵਾ।
ਮੰਮੀ ਇੰਨੇ ਨਹੀਂ ਬਾਜ ਆਉਣਾ, ਚਾਹੇ ਜੋ ਮਰਜ਼ੀ ਹੋ ਜੇ।
ਵੇਖੀ ਇਹਨੂੰ ਮੈਂ ਕਿੱਦਾਂ ਸਿੱਧਿਆ ਕਰਦੀ ਆ, ਲੈਣ ਦੇ ਯਾਰੀ ਕਿ ਵਿਪਨ ਨੂੰ।
ਬੜੀਆਂ ਰੌਣਕਾਂ ਲੱਗੀਆਂ, ਕਿਹਨੂੰ ਸਿੱਧਾ ਕਰੀ ਜਾਂਦੇ ਮੰਮੀ? ਲੱਗਦੀ ਕਰਾ ਇਹਦੀ ਕਲਾਸ ਲੱਗਣ ਡਈ ਆ ਕਰਨ ਦੀ।
ਹਾਂਜੀ, ਆ ਗਈ ਚਾਚੇ।
ਨਹੀਂ, ਇਹਦੀ ਤੇ ਨਹੀਂ ਕਲਾਸ ਲੱਗਣ ਡਈ, ਆਇਆ ਬਹਿ ਜਾ, ਦੱਸਦੀ ਤੈਨੂੰ ਕਿਹਦੀ ਲੱਗਣ ਡਈ ਆ।
ਬਹਿ ਜਾ।
ਕਿਉਂ, ਕੀ ਗੱਲ ਹੋ ਗਈ ਮੰਮੀ?
ਨਹੀਂ, ਤੂੰ ਕੱਲ ਮੈਨੂੰ ਕਹੇਗਾ ਪੂਜਾ ਕੋ ਪੈਸੇ ਲੱਲੀ, ਤੇ ਪੂਜਾ ਜਵਾਨਣੀ ਆਂਦੀ ਨਾ ਅਸੀਂ ਤੇ ਫੀਸ ਤਾਰਨੀ ਆ ਕੁੜੀ ਦੀ, ਤੇ ਕੀ ਗੱਲ ਕੁੜ ਮਾਂ ਦਾ ਕੋਈ ਫਿਕਰ ਹੀ ਨਹੀਂ ਹੈਗਾ ਕਿਸੇ ਨੂੰ।
ਹਾਂਜੀ। ਨਹੀਂ, ਹੱਦ ਹੋ ਗਈ ਪੂਜਾ ਵਾਸਤੇ, ਇਹ ਗੱਲ ਆ?
ਇਹ ਤੇ ਹੁਣ ਤੂੰ ਪੁੱਛ ਨਾ, ਮੈਂ ਮੁੜ ਕੇ ਤੇਰੇ ਕਮਰੇ ਚੋਂ ਨਿਕਲੀ ਤੇ ਗਾੜੀ ਬੈਠਾ ਸੀਗਾ ਹਰਪਾਲ, ਉਹਨੇ ਮੈਨੂੰ ਪੈਸੇ ਦਿੱਤੇ ਵਿਚਾਰੇ ਨੇ ਰੁਪਈਆ ਹਜ਼ਾਰ, ਤੇ ਮੈਂ ਤੇ ਬਟਾਲਿਓਂ ਦਵਾਈ ਲੈ ਕੇ ਤੇ ਮੋੜ ਆਈ ਹਾਰ ਕੇ।
ਅੱਛਾ। ਹਾਂ ਹਾਂ।
ਤੇ ਕੀ ਕਰਦੀ ਗਾੜੀ ਹੁਣ, ਨਹੀਂ ਪੈਸੇ ਥੋੜੇ ਸੀਗੇ ਮੇਰੇ ਕੋਲ।
ਨਹੀਂ, ਇਹ ਗੱਲ ਤੇ ਠੀਕ ਨਹੀਂ ਕੀਤੀ ਮੰਮੀ ਪੂਜਾ ਨੇ। ਕੋਈ ਨਹੀਂ, ਮੈਂ ਕਰਦਾ ਗੱਲ ਇਹਦੇ ਨਾਲ, ਪੁੱਛਦਾ ਕੋਈ ਨਹੀਂ ਮੈਂ ਇਹਨੂੰ।
ਵੀ ਮੈਨੂੰ ਤਾਂ ਸ਼ਰਮ ਮਾਰਦੀ ਹੈਗੀ, ਦੋ ਪੁੱਤ ਮੇਰੇ ਘਰ ਕਮਾਉਣ ਡਏ ਆ, ਫੇਰ ਵੀ ਲੋਕਾਂ ਕਹਿਣਾ ਭਤੀਏ ਕੋ ਲੈ ਕੇ ਤੇ ਪੈ ਫੇਰ ਦਵਾਈ ਲੈਣ ਗਈ ਹੈਗੀ।
ਆਹੋ ਮੰਮੀ, ਗੱਲ ਤੇ ਤੁਹਾਡੀ ਠੀਕ ਆ, ਲੋਕਾਂ ਨੇ ਤੇ ਆਪੇ ਸੋਚਣਾ ਇਦਾਂ ਫਿਰ।
ਇੱਕ ਗੱਲ ਹੋਰ ਸੁਣ ਲਾ ਮੇਰੀ।
ਮੰਮੀ, ਉਹ ਕਿਹੜੀ ਗੱਲ ਆ?
ਮੈਨੂੰ ਕਰਨ ਦੱਸਣ ਡਿਆ ਵਾ ਇੰਨੇ ਪੈਸੇ ਪੂਜਾ ਬੈੱਡ ਤੇ ਖਿਲਾਰ ਕੇ ਗਿਣਨ ਡਈ ਸੀ। ਨਹੀਂ, ਮੇਰੇ ਲਈ ਪੈਸੇ ਤੁਹਾਡੇ ਕੋਲ ਹੈ ਨੀ ਗੇ, ਮਾਂ ਏਡੀ ਵਾਧੂ ਆ ਗਈ ਆ।
ਉਹ ਮੰਮੀ, ਮੈਂ ਤਾਂ ਸਾਰੇ ਇਹਨੂੰ ਪੈਸੇ ਦੇ ਕੇ ਚੱਲ ਜਾਣਾ ਵਾ, ਚੱਲ ਤੁਹਾਨੂੰ ਕੋਈ ਜ਼ਰੂਰਤ ਹੋਊਗੀ ਤਾਂ ਆਪੇ ਦੇ ਦੂਗੀ, ਮੈਨੂੰ ਥੋੜੀ ਪਤਾ ਹੁਣ ਇਹ ਕੰਮ ਕਰਦੀ ਹੈ ਮਗਰੋਂ ਇਹ। ਕੋਈ ਗੱਲ ਨਹੀਂ, ਮੈਂ ਲੈਣਾ ਇਹਦੀ ਖਾਤਰਦਾਰੀ, ਪੁੱਛਦਾ ਮੈਂ ਇਹਨੂੰ।
ਨਹੀਂ ਤੇ ਤੂੰ ਮੇਰੇ ਜੋਗੇ ਤੇ ਆਪਣੇ ਕੋਲ ਰੱਖ ਲਿਆ ਕਰ, ਤੇ ਜ਼ਰੂਰੀ ਮੈਂ ਉਹਦੇ ਗਾੜੀ ਹੱਥ ਹੁਣੇ ਡਾਉਣ ਡੈ ਪਾਂ।
ਉਹ ਮੰਮੀ, ਮੈਨੂੰ ਥੋੜੀ ਪਤਾ ਵੀ ਇਹਨੇ ਆਹ ਕੰਮ ਕਰਨਾ ਹੈ ਮਗਰੋਂ, ਮੈਂ ਤਾਂ ਜ਼ਿੰਮੇਵਾਰੀ ਦੇਤੀ ਵੀ ਚੱਲ ਤੁਹਾਨੂੰ ਵੱਡੇ ਆ ਤੁਸੀਂ, ਘਰ ਸਿਆਣੇ ਆ, ਆਪੇ ਦੇ ਦੂਗੀ ਤੁਹਾਨੂੰ, ਕੋਈ ਗੱਲ ਨਹੀਂ।
ਤੈਨੂੰ ਪਤਾ ਉਹਨੇ ਦੇਣੇ ਆਗੇ।
ਉਹ ਸੱਤੀ ਮੈਨੂੰ ਖਰਚੇ ਗਾੜੀ ਸੁਣਾ ਦਿੰਦੀ ਆ ਜੇ ਮੈਂ ਦਵਾਈ ਲਈ ਪੈਸਾ ਮੰਗਦੀ ਤੇ।
ਪਰ ਵਿਪਨ, ਇਹ ਗੱਲ ਗਲਤ ਵਾ ਨਾ, ਘਰ ਚ ਕੁੰਡੀਆਂ ਲਾਉਣੀਆਂ, ਸਾਂਝਾ ਘਰ ਜਦੋਂ ਹਨਾ, ਜੇ ਮੁਖਤਰ ਦੇਤੀ ਤੈਨੂੰ ਤਾਂ ਹਿਸਾਬ ਨਾਲ ਚੱਲ, ਇਹਦਾ ਵੀ ਚੋਰੀ ਪੈਸੇ ਕੱਢ ਕੱਢ ਕੇ ਤੇ ਰੱਖੀ ਜਾ।
ਨਹੀਂ ਭਾਜੀ, ਇਹ ਤੇ ਗੱਲ ਇਹਦੇ ਬਾਰੇ ਮਾੜੀ ਆ ਨਾ। ਹੁਣ ਮੈਂ ਤੈਨੂੰ ਜ਼ਿੰਮੇਵਾਰੀ ਦੇ ਦਿੰਦਾ ਵੀ ਚੱਲ ਆਪੇ ਸਾਂਭੂਗੀ ਜ਼ਿੰਮੇਵਾਰੀ।
ਪਰ ਨਹੀਂ ਨਾ, ਬਹੁਤਾ ਜਾਣੀ ਅਸੀਂ ਘਰ ਦੇ ਆਪਣੇ ਰੱਖਿਆ ਕਰ ਥੋੜਾ ਬੜਾ ਪੱਲਾ, ਸੌ ਖਰਚੇ ਦੇ ਬੰਦੇ ਦੇ।
ਨਹੀਂ ਹੁਣ ਤੱਕ।
ਪਰ ਭਾਜੀ, ਹੁਣ ਆ ਜਿਹੜੀ ਗੱਲ ਆ ਨਾ, ਮੰਮੀ ਨੇ ਹਰਪਾਲ ਕੋ ਪੈਸੇ ਲਏ ਆ, ਇਸ ਗੱਲ ਦੀ ਸਾਨੂੰ ਵੀ ਸ਼ਰਮ ਬੜੀ ਆਉਣ ਡਈ ਆ। ਤੇ ਤੁਸੀਂ ਏਦਾਂ ਕਰੋ ਵੀ ਜਾ ਕੇ ਤੇ ਪੂਜਾ ਨੂੰ ਪੁੱਛੋ ਵੀ ਤੁਸੀਂ ਮੰਮੀ ਨੂੰ ਪੈਸੇ ਕਿਉਂ ਨਹੀਂ ਦਿੱਤੇ।
ਹੂੰ
ਇਸ ਗੱਲ ਦਾ ਮੈਨੂੰ ਬਹੁਤ ਗੁੱਸਾ ਜੇ। ਫਿਰ ਜੇ ਮੈਂ ਬੋਲੀ ਨਾ ਤੇ ਪੂਜਾ ਨੇ ਕਹਿਣਾ ਇਹਨੇ ਚੁੱਕਣਾ ਦਿੱਤੀ ਆ।
ਹੂੰ ਚਲੋ
ਨਹੀਂ ਨਹੀਂ, ਤੂੰ ਨਹੀਂ ਪੁੱਛਣਾ, ਤੈਨੂੰ ਲੋੜ ਨਹੀਂ ਪੁੱਛਿਆ, ਆਪੇ ਭਾਜੀ ਗੱਲ ਕਰੂਗਾ।
ਇਹ ਮੇਰੀ ਜ਼ਿੰਮੇਵਾਰੀ ਬਣਦੀ ਹੈ, ਮੈਂ ਪੁੱਛ ਲੈਣਾ ਇਹਨੂੰ। ਚੰਗਾ, ਤੁਸੀਂ ਟੈਨਸ਼ਨ ਨਾ ਲਓ ਸਾਰਾ ਪਰਿਵਾਰ, ਠੀਕ ਆ?
ਉਹਦੀ ਜਨਾਨੀ ਆ, ਉਹ ਗੱਲ ਕਰੇ ਨਾ ਕਰੇ, ਤੁਹਾਡਾ ਕੰਮ ਨੀ ਵਿੱਚ ਬੋਲਣ
ਆਹੋ,
ਤੇਰੀ ਗੱਲ
ਦਾ ਹੈਗਾ।
ਕੋਈ ਗੱਲ ਨਹੀਂ।
ਕੀਤੀ ਚੁੱਭਦੀ ਐ ਤੂੰ ਸਿੱਧੀ ਗੱਲ,
ਆਹੋ,
ਆਹ
ਠੀਕ ਨਹੀਂ?
ਮੰਮੀ ਇਸੇ ਕਰਕੇ ਤੇ ਮੈਂ ਕੁੰਦੀ ਕੁਛ ਨਹੀਂ ਆ।
ਚੱਲ ਕੋਈ ਨਹੀਂ,
ਅੱਗੇ ਵੀ ਇਹਨੇ ਮੁੰਡੇ ਦਾ ਆਪ- ਆ ਇਹਨੇ ਤਾਰ ਇਹਨੇ ਕੱਢੀ ਸੀ ਤੇ ਨਾ ਇਹਨੇ ਮੁੰਡੇ ਦਾ ਲਾਤਾ ਸੀਗਾ, ਤੇ ਮੈਂ ਤਾਂ ਤਾਈਓ ਸ਼ਰਮ ਦੀ ਮਾਰੀ ਚੁੱਪ ਹੀ ਕੀਤੀ ਆ ਵੀ ਕਦੀ ਇਹ ਕਿਸੇ ਗੱਲ ਦਾ ਮੇਰੇ ਮੁੰਡੇ ਦਾ ਨਾਂ ਲੈਂਦੀ, ਕਦੀ ਕਿਸੇ ਗੱਲ ਦਾ ਲੈਂਦੀ ਆ, ਤੇ ਮੈਂ ਚੁੱਪ ਹੀ ਕਰ ਜਾਂਦੀ ਆ ਵੀ ਮਨਾ।
ਮੈਨੂੰ ਸਾਰਿਆਂ ਦਾ ਪਤਾ ਵਾ ਕੌਣ ਕੀ ਕਰਨ ਡਿਆ ਵਾ। ਇਹ ਨਾ ਸੋਚੋ ਵੀ ਇਹਨੂੰ ਪਤਾ ਨੀ ਲੱਗਦਾ। ਜੇ ਉਹ ਚਲਾਕੀਆਂ ਕਰਦੀ ਤਾਂ ਮੈਨੂੰ ਪਤਾ ਉਹਦਾ ਸਾਰਾ ਹੀ।
ਚੱਲ ਕੋਈ ਗੱਲ ਨਹੀਂ ਮੰਮੀ, ਮੈਂ ਲੈਣਾ ਇਹਦਾ ਹਿਸਾਬ ਕਿਤਾਬ ਜਰਾ।
ਹਾਏ ਰੱਬਾ, ਵੇਖਾਂ ਕਿੱਦਾਂ ਉਹਦੇ ਕੰਨ ਭਰਨ ਡੇ ਆ। ਮੈਨੂੰ ਤੇ ਅੱਗੇ ਹੀ ਪਤਾ ਸੀ ਆ ਕਰਨ ਜਿਹੜਾ ਨਾ, ਇਹਨੂੰ ਤੇ ਕੋਈ ਗੱਲ ਪਚਦੀ ਨਹੀਂ ਹੈਗੀ। ਛੱਡ ਮਣਾ, ਆ ਸੈਂਡਵਿਚ ਹੁਣ ਬਾਅਦ ਚ ਬਣਾ ਕੇ ਖਾਈ। ਸੈਂਡਵਿਚ ਤੇ ਤੇਰੇ ਇੰਨੇ ਅੰਦਰ ਜਾ ਕੇ ਬਣਾ ਦੇਣੇ। ਏਦਾਂ ਕਰਦੀ ਆ, ਵਿਪਨ ਵੀ ਆਉਣ ਡਿਆ ਆ ਮਣਾ, ਮਿੰਟੋ ਮਿੰਟੀ ਚੱਲ, ਮੌਕਾ ਸਾਂਭ ਆਪਣਾ।
ਹੁਣ ਪੁੱਛਣਾ ਨਾ ਤੈਨੂੰ ਚੱਜ ਨਾਲ ਸਵਾਰ ਕੇ ਪੁੱਛੀ।
ਚੱਲ ਕੋਈ ਨਹੀਂ, ਤੁਸੀਂ ਗਰਮ ਨਾ ਹੋ, ਮੈਂ ਪੁੱਛ ਲੈਣਾ ਇਹਨੂੰ।
ਉਹ ਮੰਮੀ, ਇਹਨੇ ਕੀ ਪੁੱਛਣਾ ਵਾ, ਭਲਾ ਮਾਨਸ ਬੰਦਾ ਵਾ, ਜਿੰਨੀ ਪੂਜਾ ਚਲਾਕ ਆ ਨਾ, ਉਹਨੇ ਵੇਖੀ ਪੈਰਾਂ 'ਚ ਪਾਣੀ ਨਹੀਂ ਪੈਣ ਦੇਣਾ ਇਹਦੇ।
ਤੇ ਪੁੱਤ ਭਲੇ ਮਾਨਸ ਦਾ ਤੇ ਉਹ ਫਾਇਦਾ ਲੈਂਦੀ ਆ। ਜੇ ਕਿਤੇ ਪਹਿਲੇ ਦਿਨੋਂ ਇਹਨੇ ਚੰਡ ਕੇ ਰੱਖੀ ਹੁੰਦੀ ਤੇ ਇੱਥੋਂ ਤੱਕ ਕੰਮ ਪਹੁੰਚਣਾ ਨਹੀਂ।
ਚਲੋ ਛੱਡੋ ਖਹਿੜਾ, ਮੰਮੀ ਚਾਹ ਬਣਾ ਕੇ ਲਿਆਵਾਂ ਘੁੱਟ?
ਚੱਲ ਬਣਾ ਲਾ।
ਚੱਲ ਬਣਾ ਲਾ, ਘੜੋੜ ਪੀ ਲਈਏ।
ਨਹੀਂ, ਮੇਰੀ ਗੱਲ ਸੁਣ, ਤੂੰ ਤੂੰ ਬੜਾ ਸਿਰ ਸੁੱਟ ਕੇ ਬੈਠੀ ਆ। ਉਹ ਤੈਨੂੰ ਮੈਂ ਪੈਸੇ ਜਿਹੜੇ ਦੇ ਗਿਆ ਸੀ, ਤੂੰ ਮੰਮੀ ਨੂੰ ਕਿਉਂ ਨਹੀਂ ਦਿੱਤੇ? ਮੰਮੀ ਵਿਚਾਰੀ ਮੈਨੂੰ ਇੰਨਾ ਦੱਸਣ ਡਈ ਆ, ਉਹ ਬੋਲਣ ਕਿਉਂ ਡਈ?
ਯਾਰ ਵਿਪਨ, ਮੈਨੂੰ ਨਾ ਟੈਨਸ਼ਨ ਬੜੀ ਪਈ ਦੀ ਆ। ਮੈਂ ਨਾ ਤੁਹਾਡੇ ਕੋਲ ਇੱਕ ਚੋਰੀ ਰੱਖੀ ਆ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਕਰਨੀ ਕਰਨ ਡਈ ਸੀ, ਪਰ ਫੇਰ ਤੁਸੀਂ ਇੰਨੀ ਛੇਤੀ ਛੇਤੀ 'ਚ ਹੁੰਦੇ ਹੋ। ਕਦੀ ਤੁਸੀਂ ਡਿਊਟੀ ਤੇ ਜਾਣਾ ਹੁੰਦਾ ਆ, ਆਉਂਦਿਆਂ ਤੁਹਾਨੂੰ ਫਿਰ ਰੋਟੀ ਦਾ ਹੁੰਦਾ ਆ ਤੇ ਮੈਂ ਮਿੰਟੋ ਮਿੰਟ ਉੱਧਰ ਹੋ ਜਾਂਦੀ ਆ। ਤੇ ਮੈਂ ਕੱਲ ਨਾ ਤੁਹਾਨੂੰ ਗੱਲ ਦੱਸਣ ਦੱਸਣ ਤੋਂ ਫੇਰ ਰਹਿ ਗਈ। ਹੁਣ ਮੈਂ ਸੋਚਣ ਡਈ ਆ ਵੀ ਆਪਣੇ ਦਿਮਾਗ ਤੋਂ ਨਾ ਬੋਝ ਲਾਵਾਂ ਤੇ ਤੁਹਾਨੂੰ ਮੈਂ ਸਾਰੀ ਗੱਲ ਦੱਸਾਂ ਵੀ ਹੋਇਆ ਕੀ ਆ।
ਕਿਹੜੀ ਗੱਲ ਵਾ? ਸੁੱਖ ਹੈ ਸਭ?
ਹੈ ਤੇ ਸੌਖੀ ਆ, ਪਰ ਗੱਲ ਇਹ ਆ ਵੀ ਪੈਸੇ ਜਿਹੜੇ ਸੀ ਨਾ ਮੇਰੇ ਕੋਲ।